ਠੀਕ ਹੈ ਜੀ। ਸਵੇਰੇ ਪੂਰੇ 3:30 ਵਜੇ ਪੁਲਿਸ ਸਾਡੇ ਘਰ ਆ ਗਈ ਆ ਤੇ ਅੱਜ ਸਵੇਰੇ ਪੂਰੇ 4 ਵਜੇ ਆਣ ਕੇ ਉਹਨਾਂ ਨੇ ਦਰਵਾਜ਼ੇ ਸਾਡੇ ਖੁੱਲ੍ਹੇ ਹੁੰਦੇ ਕਿਉਂਕਿ 3 ਵਜੇ ਉੱਠ ਪੈਂਦੇ, ਸਾਡਾ ਮਾਲ ਡੰਗਰ ਦਾ ਕੰਮ ਆ ਤੇ ਚਵਾਈ ਦਾ ਟਾਈਮ ਹੀ ਤੇ ਬੰਦੇ ਡੰਗਰ ਚੋਂਦਾ ਸੀ ਤੇ ਬ੍ਰਦਰ ਮੇਰੇ ਇੱਥੇ ਅੰਦਰ ਬੈਠੇ ਚਾਹ ਪੀਂਦਾ ਸੀ। ਆਣ ਕੇ ਉਹਨਾਂ ਬੂਹਾ ਖੜਕਾਇਆ, 15-16 ਜਣੇ ਪੁਲਿਸ ਵਾਲੇ ਆਏ ਆ। ਇੱਕ ਮੈਡਮ ਆ, ਉੱਥੋਂ ਸਿਟੀਓਂ ਆਈ ਆ, ਰਾਣੀ ਕੌਰ ਆਪਣਾ ਨਾਂ ਦੱਸਦੀ ਉਹ, ਤੇ ਉਹਨਾਂ ਨੇ ਕਿਹਾ ਵਾ ਵੀ ਕਹਿੰਦੇ ਨਿਸ਼ਾਨ ਨੂੰ ਮਿਲਣਾ ਸੀ। ਮੈਂ ਕਿਹਾ, ਮੈਂ ਸਾਨੂੰ ਆਪਣਾ ਕੋਈ ਉਹਦਾ ਕਸੂਰ ਤੇ ਦੱਸੋ ਵੀ ਕਿਹੜੇ ਬੇਸ ਤੇ ਖੜਨ ਦੇ ਤੁਸੀਂ। ਉਹਨਾਂ ਕਿਹਾ ਨਹੀਂ, ਤੁਸੀਂ ਉਹਦੇ ਤਰਨਤਾਰਨ ਆ ਜਾਓ, ਮਾੜੀ ਮੋਟੀ ਇਨਵੈਸਟੀਗੇਸ਼ਨ ਕਰਨੀ ਹੈ, ਤਰਨਤਾਰਨ ਆ ਜਾਓ, ਆਣ ਕੇ ਲੈ ਆਇਓ ਤੁਸੀਂ। ਸਾਡਾ ਡੀਵੀਆਰ ਵੀ ਜ਼ਬਰਦਸਤੀ ਖੋਲ੍ਹ ਕੇ ਲੈ ਗਏ ਉਹ ਤੇ ਬਹੁਤ ਧੱਕਾ ਕੀਤਾ।
ਸੀਸੀਟੀਵੀ ਵੀ ਘਰੇ ਹੈ ਨਹੀਂ ਕਿ ਘਰ ਦੀਆਂ ਔਰਤਾਂ ਨੂੰ ਵੀ ਚੱਕਿਆ ਜੀ?
ਨਹੀਂ, ਵੱਡੇ ਐਵੇਂ ਔਰਤਾਂ ਨੂੰ ਵੀ ਚੱਕਿਆ। ਮਨਜਿੰਦਰ ਸਿੰਘ ਦੀ ਜਿਹੜੀ ਭਰਜਾਈ ਆ, ਉਹਨਾਂ ਨੂੰ ਕੱਲ੍ਹ ਉਹਨਾਂ ਨੂੰ ਵੀ ਚੁੱਕ ਕੇ ਲੈ ਗਏ ਆ। ਤੇ ਅੱਜ ਇੱਥੇ ਵੀ ਬਹੁਤ ਮਤਲਬ ਨਾ ਦਬਕੇ ਦੁਬਕੇ ਮਾਰੇ ਔਰਤਾਂ ਨੂੰ। ਅਸੀਂ ਕਿਹਾ ਵੀ ਅਸੀਂ ਸਾਰੇ ਨਾਲ ਚੱਲਦੇ ਆ ਤੇ ਕਹਿੰਦੇ ਸਾਰਿਆਂ ਜਾਣਾ, ਫਿਰ ਸਾਰੇ ਬਹਿ ਜਾਓ, ਔਰਤਾਂ ਨੂੰ ਵੀ ਬਹਾਓ ਫਿਰ ਜੇ ਇਦਾਂ ਕਰਦੇ ਆ ਤੇ।
ਸੀਸੀਟੀਵੀ ਕੈਮਰੇ ਰਿਕਾਰਡਿੰਗ ਵੀ ਨਾਲ?
ਹਾਂਜੀ, ਸੀਸੀਟੀਵੀ ਕੈਮਰਿਆਂ ਦੀ ਰਿਕਾਰਡਿੰਗ ਵੀ ਨਾਲ ਹੈ।
ਸਵੇਰੇ ਉਹਨਾਂ ਨੇ ਕੋਈ ਬੱਚੇ ਨਹੀਂ ਦੇਖੇ, ਕੋਈ ਕੁਛ ਨਹੀਂ ਦੇਖਿਆ। ਮੇਰਾ ਨਾਮ ਸਿਮਰਨਜੀਤ ਕੌਰ ਹੈ, ਮੈਂ ਨਿਸ਼ਾਨ ਸਿੰਘ ਦੀ ਭਰਜਾਈ ਲੱਗਦੀ ਹਾਂ। ਵੀ ਬਹੁਤ ਦੁਖੀ ਹਿਰਦੇ ਨਾਲ ਅਸੀਂ ਕਹਿੰਦੇ ਵੀ ਵੋਟਾਂ ਪੈਣ ਦਾ ਇਹ ਭੁਗਤ ਰਹੇ ਆ। ਸਰ, ਸਾਡੇ ਬੱਚੇ ਵੀ ਨਹੀਂ ਦੇਖੇ ਗਏ। ਸਵੇਰੇ ਬੱਚੇ ਸਕੂਲ ਲਈ ਅਜੇ ਬਹੁਤ 3:30 ਤੱਕ ਇੱਥੇ ਪਹੁੰਚ ਚੁੱਕੇ ਸੀ। ਸਾਰਿਆਂ ਨੂੰ ਬਹੁਤ ਟੌਰਚਰ ਕੀਤਾ, ਕਿਸੇ ਨੂੰ ਘਰੇ ਆਣ ਕੇ ਬਹੁਤ ਦਰਵਾਜ਼ੇ ਖੜਕਾਏ ਗਏ। ਮੈਂ ਕਿ ਸਾਡੇ ਵੀਰ ਜੀ ਨੂੰ ਉੱਤੇ ਲੋਈ ਤੱਕ ਨਹੀਂ ਲੈਣ ਦਿੱਤੀ, ਖਿੱਚ ਕੇ ਬਾਹੋਂ ਲੈ ਕੇ ਜਾਂਦੇ ਸੀ। ਸਾਨੂੰ ਇਨਸਾਫ ਚਾਹੀਦਾ, ਕੋਈ ਨਹੀਂ ਹੋਰ ਚਾਹੀਦਾ, ਸਾਨੂੰ ਇਨਸਾਫ ਚਾਹੀਦਾ।
ਡਾਕਟਰ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਇਹਨਾਂ ਹਾਲਾਤਾਂ ਨੂੰ?
ਦੇਖੋ, ਆ ਗੱਲ ਅੱਕੀ ਸ਼ੋ ਹੋ ਰਹੀ ਹੈ ਕਿ ਹੁਣ ਇਹਨਾਂ ਨੂੰ ਗੁੱਸਾ ਕੱਢ ਰਹੇ ਹੈ ਕਿ ਜਿਹੜੀ ਵੋਟਾਂ ਨਾਲ ਜਿੱਤੇ ਆ, ਸਹੀ ਮਾਇਨੇ ਜਿੱਤੇ ਨਹੀਂ ਸੀ। ਉਦੋਂ ਵੀ ਬੂਥ ਕੈਪਚਰਿੰਗ ਕੀਤੀ, ਉਦੋਂ ਸਾਡੇ ਬੂਥਾਂ 'ਚ ਸ਼ਾਮ ਨੂੰ 3-4 ਵਜੇ ਸਾਰੇ ਕਬਜ਼ਾ ਕਰ ਗਏ ਸੀ। ਹੁਣ ਉਹ ਜਿੰਨੇ ਸਾਡੇ ਵਰਕਰ ਹੈ, ਉਹਨਾਂ ਨੂੰ ਸੋਚਦੇ ਕਿ ਇਹਨਾਂ ਨੂੰ ਅਸੀਂ ਫੜ ਕੇ ਅੰਦਰ ਕਰਕੇ ਇਹਨਾਂ ਨੂੰ ਡਰਾਈਏ। ਦੇਖੋ, ਇੱਕ ਵੀ ਕਿਸੇ ਕਾਂਗਰਸ ਵਰਕਰ, ਕਿਸੇ ਬੀਜੇਪੀ ਦਾ ਜਾਂ ਆ ਜਿਹੜਾ ਨਵਾਂ ਚੁੱਲ੍ਹਾ ਦਲ ਬਣਿਆ, ਇਹਨੇ ਦੇ ਕਿਸੇ ਨੂੰ ਨਹੀਂ ਛੇੜ ਰਹੇ, ਕੱਲੇ ਅਕਾਲੀ ਦਲ ਨੂੰ, ਕਿਉਂਕਿ ਡਰ ਅਕਾਲੀ ਦਲ ਤੋਂ ਹੈ। ਸੋ ਮੈਂ ਅਫਸਰ ਸਾਹਿਬਾਂ ਨੂੰ ਮੈਂ ਪਹਿਲੇ ਵੀ ਕਿਹਾ, ਤੁਸੀਂ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਹੋ, ਤੁਸੀਂ ਬੀਬੀਆਂ ਨੂੰ ਨਹੀਂ ਬਖਸ਼ ਰਹੇ, ਤੁਸੀਂ ਬੱਚਿਆਂ ਨੂੰ ਨਹੀਂ ਬਖਸ਼ ਰਹੇ, ਲੋਕਾਂ ਦੇ ਪਸ਼ੂ ਲਾਈਕ ਖੜੇ ਆ ਘਰੇ, ਕੋਈ ਹੈ ਹੀ ਨਹੀਂ ਘਰੇ ਸਾਰਾ। ਐਡਾ ਵੱਡਾ ਧੱਕਾ ਅਕਾਲੀ ਦਲ ਬਰਦਾਸ਼ਤ ਨਹੀਂ ਕਰੂ।
ਅਕਾਲੀ ਦਲ ਦਾ ਟੱਕਰ ਦੇਣਾ, ਦੂਸਰੇ ਨੰਬਰ ਤੇ ਆਣਾ, ਲੱਗਦਾ ਹਜਮ ਨਹੀਂ।
ਆ ਇਨਸਾਫ ਇਹਨਾਂ ਦਾ, ਸ਼੍ਰੋਮਣੀ ਅਕਾਲੀ ਦਲ ਇਹਨਾਂ ਦੇ ਕੇਸ ਵੀ ਲੜੂਗਾ। ਪਰ ਮੈਂ ਇੱਕ ਗੱਲ ਕਹਿਣਾ ਚਾਹਣਾ, ਜਿਹੜੇ ਅਫਸਰ ਇਨਵੋਲਵਡ ਹੈ ਇਸ ਕੰਮ 'ਚ, ਯਾਦ ਕਰ ਲੈਣ ਅੱਜ ਦਾ ਦਿਨ, ਉਹਨਾਂ ਤੇ ਪੂਰੇ ਜਿਹੜੇ ਕਾਨੂੰਨ ਉਹਨਾਂ ਦੀ ਸਾਰੀ ਖਬਰ ਲਊਗਾ।
ਬਾਦਲ ਸਾਹਿਬ, ਫਸਵੀਂ ਟੱਕਰ ਦੇਣਾ, ਦੂਸਰੇ ਨੰਬਰ ਤੇ ਆਣਾ, ਲੱਗਦਾ ਉਹ ਹਜਮ ਨਹੀਂ ਹੋ ਰਿਹਾ।
ਬੇਸਿਕ ਫਸਵੀਂ ਟੱਕਰ ਨਹੀਂ, ਸਹੀ ਮਾਇਨੇ ਤਾਂ ਅਕਾਲੀ ਦਲ ਦੀ ਜਿੱਤ ਹੈ। ਤੁਸੀਂ ਦੇਖ ਲਓ, ਐਸਐਸਪੀ ਇਲੈਕਸ਼ਨ ਕਮਿਸ਼ਨ ਨੇ ਕਿਉਂ ਸਸਪੈਂਡ ਕੀਤਾ? ਸਸਪੈਂਡ ਕਰਨਾ ਬੜਾ ਸੀਰੀਅਸ ਮੈਟਰ ਹੈ। ਕਿਉਂ ਕੀਤਾ? ਕਿਉਂਕਿ ਉਹਨਾਂ ਨੇ ਦੇਖਿਆ ਕਿ ਉਹਨਾਂ ਨੇ ਕੀ ਕੀਤਾ ਉਦੋਂ, ਜਿੰਨੇ ਸਾਡੇ ਮੋਤਬਰ ਹਰ ਪਿੰਡ ਦੇ ਸਾਡੇ ਇੰਚਾਰਜ ਸੀ ਜਾਂ ਸਾਡੇ ਸਰਪੰਚ ਸੀ, ਸਾਰਿਆਂ ਨੂੰ ਘਰੋਂ ਭਜਾਤਾ ਸੀ। ਅਸੀਂ ਜਿਹੜੀ ਲੜਾਈ ਲੜੀ ਹੈ, ਸਾਡੇ ਮੋਹਤਬਰ ਕੋਈ ਵੀ ਇਲੈਕਸ਼ਨ ਦੇ ਦੌਰਾਨ ਇੱਥੇ ਨਹੀਂ ਸੀ, ਸਾਰਿਆਂ ਨੂੰ ਭਜਾਇਆ ਸੀ ਸਾਰਿਆਂ ਨੂੰ। ਤੇ ਹੁਣ ਇਹਨਾਂ ਨੇ ਫਿਰ ਵੀ ਅਸੀਂ ਇੰਨੀ ਵੋਟਾਂ ਲੈ ਗਏ ਤੇ ਹੁਣ ਚਾਹੁੰਦੇ ਕਿ ਨੰਬਰ 2 ਵਰਕਰ ਜਿਹੜੇ ਬੱਚੇ ਹੈ, ਉਹਨਾਂ ਸਾਰਿਆਂ ਨੂੰ ਅੰਦਰ ਦਿਓ।
ਰਿਜ਼ਲਟ ਤੋਂ ਬਾਅਦ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਨੂੰ ਸਸਪੈਂਡ ਕੀਤਾ ਗਿਆ ਮਨਿੰਦਰ ਸਿੰਘ ਨੂੰ।
ਦੇਖੋ, ਉਹ ਕਿਉਂਕਿ ਉਹਨਾਂ ਨੇ ਉਹ ਐਸਐਸਪੀ ਨੂੰ ਉਹਨੇ ਕਿਹਾ ਕਿ ਆਹ ਬੰਦਿਆਂ ਨੂੰ ਫੜ ਕੇ ਲੈ ਕੇ ਆਓ, ਤੇ ਉਹਨਾਂ ਨੇ ਕਿਹਾ ਮੈਂ ਨਹੀਂ ਗਲਤ ਕੰਮ ਕਰਨਾ, ਤੇ ਉਹਨੂੰ ਫੜਤਾ। ਇੱਥੋਂ ਦਾ ਐਸਐਸਪੀ ਵੀ ਕਿਉਂ ਉਹ ਛੁੱਟੀ ਕਿਉਂ ਲੈ ਗਿਆ? ਉਹਨੂੰ ਕਹਿੰਦੇ ਸੀ ਕਿ ਫੜ ਕੇ ਲੈ ਕੇ ਆਓ, ਉਹ ਕਹਿੰਦਾ ਮੈਂ ਨਹੀਂ ਇਹ ਗਲਤ ਕੰਮ ਕਰ ਸਕਦਾ, ਛੁੱਟੀ ਲੈ ਗਏ। ਕੋਈ ਦਲੇਰ ਅਫਸਰ ਵੀ ਹੁੰਦੇ ਆ, ਕੋਈ ਇਹਨਾਂ ਵਰਗੇ ਜਿਹੜੇ ਹੁਣ ਲੱਗੇ ਆ, ਉਹ ਸੋਚਦੇ ਆ ਕਿ ਮੈਂ ਐਸਐਸਪੀ ਰਹਿ ਜਾਊਂਗਾ, ਮੈਂ ਡੀਐਸਪੀ ਰਹਿ ਜਾਊਂਗਾ। ਆਹ ਤਾਂ ਤੁਹਾਡੀ ਨੌਕਰੀ ਕਿਹੜੀ ਇੱਕ ਸਾਲ ਵਾਸਤੇ ਰਹਿ ਗਈ ਹੈ, ਹੁਣ ਤੁਹਾਨੂੰ ਭੁਗਤਣਾ ਪੈਣਾ।
ਇਹ ਹਾਲਾਤ ਪਹਿਲਾਂ ਨਹੀਂ ਸੀ ਦੇਖੇ। ਲੱਗਦਾ ਹੈ ਕਿ ਇਹ ਆਉਣ ਵਾਲੇ ਸਮੇਂ 'ਚ ਰਾਜਨੀਤੀ ਕੋਈ ਅਲੱਗ ਮੋੜ ਲੈ
ਮੈਂ ਤਾਂ ਹੈਰਾਨ ਹਾਂ ਕਿ ਐ ਜੇ ਹਾਲਾਤ, ਫਿਰ ਤਾਂ ਇਲੈਕਸ਼ਨ ਖੋਣੇ ਨਹੀਂ ਚਾਹੀਦੇ। ਫਿਰ ਤਾਂ ਜੇ ਤੁਸੀਂ ਬੂਥ ਕੈਪਚਰ ਕਰਕੇ ਤੁਸੀਂ ਜੋ ਮਰਜ਼ੀ ਕਰ ਲਓ। ਪਹਿਲੇ ਪੰਚਾਇਤੀ ਇਲੈਕਸ਼ਨ ਹੋਏ, ਕਿਸੇ ਨੂੰ ਲੜਨ ਨਹੀਂ ਦਿੱਤਾ, ਕਾਗਜ਼ ਸਾਰੇ ਰੱਦ ਕਰਤੇ। ਹੁਣ ਮੈਂ ਤਾਂ ਸੋਚਦਾ ਸੀ ਕਿ ਨੈਸ਼ਨਲ ਇਲੈਕਸ਼ਨ ਤਾਂ ਕੁਝ ਹੋਊਗਾ, ਪਰ ਇਹਨਾਂ ਨੇ ਨੈਸ਼ਨਲ ਇਲੈਕਸ਼ਨ ਦੀ ਵੀ ਧੱਜੀਆਂ ਉਡਾਤੀਆਂ।
ਇੱਕ ਵਰਕਰਾਂ ਦੇ ਜੋਸ਼ ਤੇ ਕੋਈ ਅਸਰ ਪਊਗਾ ਇਸ ਸਭ ਦਾ?
ਕੋਈ ਫਰਕ ਨਹੀਂ ਪੈਂਦਾ ਅਕਾਲੀ ਦਲ ਵਰਕਰਾਂ ਨੂੰ। ਅਸੀਂ ਉਹਨਾਂ ਦੀ ਲੜਾਈ ਲੜਾਂਗੇ, ਸਾਡੇ ਵਰਕਰ ਕਾਇਮ ਹੈ ਤੇ ਜਿੰਨਾ ਤੁਸੀਂ ਦਬਾਉਣ ਦੀ ਕੋਸ਼ਿਸ਼ ਕਰੋਗੇ, ਤੁਹਾਡੀ ਹੁਣ ਜ਼ਮਾਨਤਾਂ ਜ਼ਬਤ ਹੋਣਗੀਆਂ।
ਲਾਲਜੀਤ ਭੁੱਲਰ ਲਗਾਤਾਰ ਐਸਆਈਟੀ ਦੀ ਗੱਲ ਕਰੀ ਜਾ ਰਿਹਾ, ਗੈਂਗਸਟਰਵਾਦ ਦੀ ਕਹਿੰਦਾ ਖਤਮ ਕਰਨ ਦੇ ਲਈ ਐਸਆਈਟੀ ਬਣਾਓ, ਸੀਐਮ ਸਾਹਿਬ ਨੂੰ ਮੰਗ ਕਰ ਰਿਹਾ, ਇਹਨੂੰ ਕਿਸ ਤਰ੍ਹਾਂ ਦੇ?
ਮੈਂ ਤੁਹਾਨੂੰ ਸਹੀ ਦੱਸਾਂ, ਇਹਨੂੰ ਸਾਰਿਆਂ ਨੂੰ, ਕਾਂਗਰਸ ਸਾਰਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਇੱਕ ਧਰਮੀ ਫੌਜੀ ਪਰਿਵਾਰ ਨੂੰ ਇਹ ਜਿਹੇ ਲਫ਼ਜ਼ ਲੈ ਰਹੇ ਹੈ। ਸਭ ਤੋਂ ਵੱਡਾ ਗੈਂਗਸਟਰ ਤਾਂ ਭਗਵੰਤ ਮਾਨ ਦਾ ਕੇਜਰੀਵਾਲ ਹੈ, ਜਿਹੜਾ ਫਿਰੌਤੀਆਂ ਲੈ ਰਹੇ ਹੈ ਟੈਲੀਫੋਨ ਕਰਕੇ। ਇਸ ਇਲੈਕਸ਼ਨ ਵਾਸਤੇ ਸਾਰੇ ਬਿਲਡਰਾਂ ਤੋਂ, ਸਾਰੇ ਇੰਡਸਟਰੀ ਤੋਂ ਪੈਸੇ ਖੋਹੇ ਇਹਨਾਂ ਨੇ। ਉਹ ਹਰ ਬੰਦੇ ਨੇ, ਉਹਨਾਂ ਨੇ ਮੈਨੂੰ ਆਪ ਦੱਸਿਆ, ਸਾਨੂੰ ਟੈਲੀਫੋਨ ਆਇਆ ਕਿ ਇੰਨੇ ਪੈਸੇ ਦਿਓ, ਇੰਨੇ ਪੈਸੇ ਦਿਓ, ਇੰਨੇ ਪੈਸੇ ਦਿਓ। ਸਭ ਤੋਂ ਵੱਡੇ ਤਾਂ ਫਿਰੌਤੀ ਹੈ ਕੇਜਰੀਵਾਲ ਹੈ, ਜਿਹੜਾ ਪੰਜਾਬ ਨੂੰ ਲੁੱਟਣ ਤੇ ਲੱਗਿਆ ਹੈ। ਸਭ ਤੋਂ ਪਹਿਲੇ ਇਹ ਤੋਂ ਬਚਾਉਣ ਦੀ ਲੋੜ ਹੈ।
ਬਾਦਲ ਸਾਹਿਬ, ਇੱਕ ਨਿਸ਼ਾਨਾ ਇਕੱਲਾ ਅਕਾਲੀ ਦਲ ਹੈ, ਇੱਕ ਥੋੜਾ ਜਿਹਾ ਮੇਰਾ ਪੁਆਇੰਟ ਸਮਝ ਲਿਓ। ਨਾ ਤਾਂ ਕਾਂਗਰਸ, ਜਿਵੇਂ ਤੁਸੀਂ ਜ਼ਿਕਰ ਕੀਤਾ, ਨਾ ਕਾਂਗਰਸ ਦਾ ਕੋਈ ਵਰਕਰ ਫੜਿਆ,
ਕਿਉਂਕਿ ਡਰ ਅਕਾਲੀ ਦਲ ਤੋਂ ਹੈ, ਸਾਰੇ ਰਲੇ ਮਿਲੇ ਹੈ।
ਬੀਜੇਪੀ ਵੀ ਤੁਹਾਨੂੰ ਜੀ ਜੀ।
ਤੁਸੀਂ ਇੱਕ ਗੱਲ ਦੇਖ ਲਓ। ਰਾਜਾ ਵੜਿੰਗ ਇਹਨਾਂ ਦਾ ਪ੍ਰਧਾਨ ਹੈ।
ਠੀਕ ਹੈ।
ਕਿੰਨੀ ਵਾਰ ਭਗਵੰਤ ਮਾਨ ਨੇ ਕਿਹਾ ਤੇਰੀ ਫਾਈਲਾਂ ਮੇਰੇ ਕੋਲੇ ਪਈਆਂ, ਤੇ ਇੱਕ ਵਾਰ ਫੜਿਆ?
ਬਿਲਕੁਲ ਜੀ।
ਹੁਣ ਐਸਸੀ ਐਕਟ ਇਹਦੇ ਇਲੈਕਸ਼ਨ ਦੌਰਾਨ ਹੋਇਆ, ਇੱਕ ਵਾਰ ਫੜਿਆ? ਨਹੀਂ, ਕਿਉਂਕਿ ਇਹ ਸਾਰੇ ਇਕੱਠੇ ਹੈ।
Thank you, thank you.